ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਤਿੰਨ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ, ਕਿਰਪਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਸੋਨੂ ਪਹਿਲਵਾਨ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ ਜੀ। ਤੇ ਅੱਜ ਚਾਰ ਜਰਸੀਆਂ ਫਿਰ
ਚਾਰ, ਹਾਂਜੀ, ਤਿੰਨ ਸੂਈਆਂ ਜੇ ਤੇ ਇੱਕ ਗੱਭਣ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਵੇਖਿਆ ਜੀ।
ਤੇ ਚਲੋ ਅੱਜ ਵੀ ਰੇਟ ਨਿੱਕੇ ਨਿੱਕੇ ਫਿਰ।
ਨਿੱਕੇ ਨਿੱਕੇ ਰੇਟ ਆ ਜੀ, ਛੋਟੇ ਛੋਟੇ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਮਗਰ ਵੱਛੀ ਜੇ?
ਵੱਛਾ ਜੀ, ਵੱਛਾ।
ਅੱਛਾ, ਇਹਦੇ ਮਗਰ ਵੱਛਾ ਆ। ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਕੁ ਦਿਨ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਕੋ ਪੰਜਾਂ ਦਿਨਾਂ ਦੀ ਸੂਈ, ਜੇ ਤੁਸੀਂ ਬੌਲਾ ਲਾ ਲਓ ਜਾਂ ਦੁੱਧ ਲਾ ਲਓ, ਬੱਚੇ ਦਾ ਪਾ ਕੇ ਛੇ ਕੁ ਕਿਲੋ ਵੀਰ ਜੀ।
ਹਾਂਜੀ, ਛੇ ਕਿੱਲੋ ਹੈਗਾ ਵਾ।
ਹਾਂਜੀ ਹਾਂਜੀ।
ਸੂਆ ਪਹਿਲਾ?
ਪਹਿਲਾ ਸੂਆ, ਮੂੰਹ ਦੋ ਦੰਦ ਜੀ।
ਅੱਛਾ, ਦੋ ਦੰਦ ਆ।
ਹਾਂਜੀ ਹਾਂਜੀ।
ਚੈੱਕ ਕੀਤੇ ਆ?
ਚੈੱਕ ਕੀਤੀਆਂ ਜੀ।
ਕਿੰਨਾ ਕੁ ਦੁੱਧ ਦੇਈ ਜਾਊਗੀ?
ਦੁੱਧ ਚਲੋ ਜਿੰਨੇ ਜੋਗੀ ਬਰੀਡ ਬਰੂਡ ਚੰਗੀ ਆ, ਬਾਕੀ ਦੁੱਧ ਹੁੰਦਾ ਵੀਰ ਜੀ ਸੇਵਾ ਦਾ, ਜਿੰਨਾ ਪਾ ਲਓ ਉਨਾ ਹੀ ਚੋਵੋ ਇਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਤੋਰੀਏ ਹਾਂ ਫਿਰ। ਬਾਕੀ ਹੁਣ ਚਲੋ ਮੌਕੇ ਤੇ ਛੇ ਕਿੱਲੋ ਕਹਿੰਦੇ ਕਿ ਹੈਗਾ ਵਾ।
ਆਹ ਬੱਚੇ ਦਾ ਪਾ ਕੇ ਬੌਲਾ ਲਾ ਲੇ, ਕੋਈ ਦੁੱਧ ਲਾ ਲੇ। ਦੰਦ ਦਿਖਾ ਦੇ।
ਦੰਦ ਵੀ ਦਿਖਾ ਦੇ ਤੇ ਜੇ ਪਹਿਲਾ ਸੂਆ ਤਾਂ ਮੂੰਹ ਜਿਹੜੀ ਦੋ ਦੰਦ ਆ। ਆਹ ਦੇਖ ਸਕਦੇ ਜੀ, ਕਰੀ ਚੰਗੀ ਤਰ੍ਹਾਂ ਦਿਖਾ ਦਈਏ।
ਉਹ ਕੀ ਚੰਗੀ ਤਰ੍ਹਾਂ ਦਿਖਾ ਦੇ ਕੱਚੇ। ਚੱਲ ਚੱਲਿਆ।
ਆਹ ਦੇਖ ਸਕਦੇ ਜੀ, ਦੋ ਦੰਦ ਆ ਜਿਹੜੀ ਅਜੇ ਚੋਗੀ ਦਾ ਪੁੱਟਿਆ ਹੀ ਆ ਜਿਹੜੇ ਅਜੇ ਬਸ। ਠੀਕ ਹੈ ਜੀ, ਤੋਰ ਦੋ, ਲੈ ਜਾਓ, ਸਿੱਧੀ ਲੈ ਜਾਓ।
ਉਹ ਹੈ ਜੀ।
ਆਹ ਹਵਾਨਾ ਵੀ ਇਹਦਾ ਥੱਲੇ ਦੇਖ ਸਕਦੇ ਜੀ। ਅਜੇ ਲੈ ਆਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਹੈ, ਬਾਕੀ ਠੰਡੀ ਠੁੰਡੀ ਬੜੀ ਆ, ਜਿਸ ਤਰ੍ਹਾਂ ਦੀ ਮਰਜ਼ੀ ਚੋਵੇ ਜੀ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦੇ ਦਈਏ?
ਇਹ ਦੇ ਦਈਏ ਛੱਬੀ ਹਜ਼ਾਰ ਦੀ।
ਛੱਬੀ ਦੀ ਦੇ ਦਈਏ ਕਿ ਪੰਜੀ ਦੀ ਦੇ ਦਈਏ ਪੂਰੇ ਦੀ?
ਤੁਸੀਂ ਦੱਸ ਦਿਓ ਜਿੰਨੇ ਦੀ ਕਰੋਗੇ, ਤੁਸੀਂ ਦੱਸ ਦਿਓ ਜੀ।
ਪੰਜੀ ਦੀ ਦੇ ਦਈਏ?
ਚੌਵੀ ਦੀ ਦੇ ਦਾਂਗੇ, ਚੌਵੀ ਦੀ ਦੇ ਦਾਂਗੇ।
ਅੱਛਾ, ਚੌਵੀ ਦੀ ਦੇ ਦੋਗੇ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਚਲੋ ਸੇਵਾ ਤੇ ਹੀ ਆ ਵੀਰ ਜੀ, ਚਲੋ ਅੱਠ ਨੌ ਕਿਲੋ ਤੇ ਚਵਾਊਗੀ ਨਾ ਕਰਮ ਵਾਲੀ, ਵੱਧ ਵੀ ਚਵਾ ਸਕਦੀ, ਬਾਕੀ ਸੇਵਾ ਤੇ ਦੁੱਧ।
ਆ ਚਲੋ ਅੱਠ ਵੀ ਦਈ ਜਾਵੇ ਤੇ ਸੱਤ ਅੱਠ ਕਿਲੋ ਦਈ ਜਾਵੇ ਤੇ ਠੀਕ ਆ।
ਹੁਣ ਸਾਡੇ ਘਰ ਜੀ ਬੌਲਾ ਲਾ ਲੇ ਕੋਈ ਦੁੱਧ ਲਾ ਲੇ ਛੇ ਕਿਲੋ ਜੀ, ਆ ਬੱਚੇ ਦਾ ਪਾ ਕੇ ਛੇ ਕਿਲੋ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਆ ਤੇ ਇਹਦਾ ਬੱਚਾ ਮਰ ਗਿਆ ਜੀ?
ਇਹਦਾ ਵੀਰ ਜੀ ਕੱਲ ਗੱਡੀ 'ਚ ਨਾ ਇਹਨੇ ਪੈਰ ਰੱਖ ਦਿੱਤਾ ਗਾਈਆਂ ਨੇ, ਤੇ ਉਹ ਕੱਲ ਤੇ ਹੈਗਾ ਸੀ ਤੇ ਸਵੇਰੇ ਮਰਿਆ ਪਿਆ ਜੀ, ਰਾਤ ਨਹੀਂ ਕੱਢੀ ਇਹਨੇ, ਉੱਤੇ ਪੈਰ ਰੱਖਿਆ ਕੱਲ ਚੰਗਾ ਭਲਾ ਸੀ, ਮੁੜ ਕੇ ਉੱਠਿਆ ਨਹੀਂ।
ਅੱਛਾ। ਅੱਛਾ। ਅੱਛਾ, ਰਾਤ ਨਹੀਂ ਕੱਢੀ ਫਿਰ। ਠੀਕ ਆ। ਅੱਛਾ, ਠੀਕ ਆ।
ਹਾਂਜੀ,
ਚਲੋ ਕਈ ਵਾਰੀ ਵਾਧਾ ਘਾਟਾ ਇਸ ਤਰ੍ਹਾਂ ਹੋ ਜਾਂਦਾ ਵਾ, ਆਵਾਜਾਈ ਲੱਗਿਆ। ਤੇ ਆਹ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਨੂੰ ਕਿੰਨੇ ਦਿਨ ਹੋ ਗਏ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ ਪੰਦਰਾਂ ਕੁ ਦਿਨ ਹੋ ਗਏ ਹੋਣਗੇ।
ਠੀਕ ਆ।
ਹਾਂਜੀ ਹਾਂਜੀ, ਇਹਦੇ ਕੋਲ ਦਸ ਕਿਲੋ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਆ? ਹੈਗਾ ਪੱਕਾ ਦੁੱਧ?
ਹਾਂਜੀ ਦਸ ਕਿਲੋ। ਚਲੋ ਹੁਣ ਬੱਚੇ ਕਰਕੇ ਘੱਟ ਵੱਧ ਵੀ ਸਕਦਾ, ਨਹੀਂ ਤਾਂ ਦਸ ਕਿਲੋ ਤਾਂ ਹੈਗਾ ਨਾ ਪੱਕਾ।
ਅੱਛਾ, ਤੋਰੀਏ ਫਿਰ ਇਹਨਾਂ ਨੂੰ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ?
ਵੀਰ ਜੀ ਜੇ ਬੱਚਾ ਹੁੰਦਾ ਫਿਰ ਤੇ ਹੈਗੀ ਪੈਂਤੀ ਛੱਤੀ ਹਜ਼ਾਰ ਦੀ, ਹੁਣ ਤੀਹ ਦੀ ਦੇ ਦਈਏ ਜੀ।
ਹਾਂਜੀ। ਹਾਂਜੀ। ਤੀਹ ਜਾਂ ਕੋਈ ਹਜ਼ਾਰ ਖੰਡ ਕਰ ਦਈਏ ਛੋਟ।
ਕਰ ਦੋ ਜਿੰਨਾ ਕਰਨਾ ਜੀ, ਦੇ ਦਾਂਗੇ ਅਠਾਈ ਦੀ ਆ।
ਕਿੰਨੇ? ਅਠਾਈ ਦੇ ਦਈਏ? ਠੀਕ ਹੈ।
ਬਾਕੀ ਵੀਰ ਭਰਾ ਕੋਈ ਫੋਨ ਲਾਓ, ਮਾਨਤਾਨ ਕਰਾਂਗੇ, ਇਹ ਫਿਕਸ ਨਹੀਂ ਰੇਟ, ਮਾਨਤਾਨ ਕਰਕੇ ਦੇਵਾਂਗੇ ਡੰਗਰ, ਕੋਈ ਹੋਊਗਾ ਜੀ।
ਅੱਛਾ ਅੱਛਾ, ਮਾਨ ਤਾਨ ਹੋ ਗਿਆ ਨਾ ਵਿੱਚ।
ਹਾਂਜੀ,
ਠੀਕ ਆ। ਤੇ ਹੁਣ ਇੱਕ ਆ ਆ ਗਈ ਆ, ਨਿੱਕੇ ਨਿੱਕੇ ਸਿੰਗਾਂ ਵਾਲੀ ਆ। ਤੇ ਆਹ ਬੱਚਾ ਇਹਦਾ ਇੱਧਰ ਬੱਚਾ, ਇਹਦੇ ਮਗਰ ਕੀ ਜੇ?
ਵੱਛੀ ਜੀ। ਹਾਂਜੀ,
ਇਹਦੇ ਮਗਰ ਵੱਛੀ ਆ ਜਿਹੜੀ। ਤੇ ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ।
ਤੇ ਸੂਆ?
ਸੂਆ ਇਹਦਾ ਦੂਸਰਾ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋ ਬੱਚੇ ਦਾ ਪਾ ਕੇ ਦਸ ਕਿਲੋ ਜੀ।
ਦਸ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਬੌਲਾ ਲਾ ਲੇ ਕੋਈ ਦੁੱਧ ਲਾ ਲੇ ਹਫਤੇ ਦਾ, ਤੁਹਾਨੂੰ ਪਤਾ ਵੀ ਬੌਲੇ ਤੇ ਚੱਲਦੀਆਂ ਰਹਿੰਦੀਆਂ ਜੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਬਾਰਾਂ ਕਿਲੋ ਤੇ ਕਰੀ ਜਾਓ। ਬਾਕੀ ਦੁੱਧ ਵੀਰ ਜੀ ਆਪਾਂ ਇਹੋ ਬੇਨਤੀ ਹੁੰਦੀ, ਦੁੱਧ ਹੁੰਦਾ ਜੇ ਸੇਵਾ ਦਾ, ਜਿੰਨਾ ਇਹਨਾਂ ਨੂੰ ਪਾਲੋ ਚੋਲੋ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ।
ਤੇ ਇਹਦਾ ਫਿਰ ਮੁੱਲ?
ਇਹ ਵੀ ਤੀਹ ਦੀ ਦੇ ਦਈਏ।
ਤੀਹ ਚੋਂ ਕਰਦੀ ਕਮਾਨ ਤਾਂ ਕਿੰਨਾ ਕਰਦੀ ਹੈ?
ਕਰ ਦੋ ਜਿੰਨਾ ਕਰਨਾ, ਜਿੰਨਾ ਕਰਨਾ ਕਰ ਦੋ, ਤੁਹਾਡੇ ਤੇ ਹੀ ਇਹ।
ਅਠਾਈ ਦੇ ਦਈਏ ਫਿਰ ਇਹ ਵੀ।
ਨਹੀਂ, ਅਠਾਈ ਦੀ ਨਹੀਂ, ਪੰਜੀ ਹਜ਼ਾਰ ਦੀ ਵੀਰ ਜੀ ਦੇਵਾਂਗੇ, ਪੰਜੀ ਦੀ ਦੇਵਾਂਗੇ ਜੀ।
ਅੱਛਾ, ਇਹ ਵੀ ਪੰਜੀ ਦੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਹੁਣ ਇੱਕ ਐਂਡ ਤੇ ਤੁਹਾਨੂੰ ਹੋਰ ਦਿਖਾਉਣੀ ਆ। ਇਹ ਗੱਭਣ ਆ ਹਨਾ?
ਇਹ ਗੱਭਣ ਵੀਰ ਜੀ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ, ਵੀਰ ਨੇ ਨਾ ਮੈਨੂੰ ਸਾਈ ਪਾਈ ਤੇ ਉਹ ਆਂਦਾ ਮੁੜ ਕੇ ਨਾ ਦੋਵਾਂ ਦਿਨਾਂ ਦਾ ਉਹਨੇ ਕਰਾਰ ਕੀਤਾ, ਉਹ ਤੋਂ ਪੈਸੇ ਨਹੀਂ ਬਣੇ।
ਠੀਕ ਆ। ਹਾਂਜੀ। ਅੱਛਾ।
ਉਹਨੇ ਪੰਜ ਸੌ ਸਾਈ ਪਾਈ, ਸਾਈ ਜਿਹੜੀ ਵਾਪਸ ਕਰ ਦਿੱਤੀ। ਸਗੋਂ ਮੈਨੂੰ ਹੋਰ ਲੋਕਾਂ ਦੇ ਫੋਨ ਆਉਂਦੇ ਰਹੇ ਵੀ ਵੀਰ ਉਹ ਜਿਹੜੀ ਆ ਪੰਜਾਂ ਮਹੀਨੇ ਦੀ ਗੱਭਣ ਆ, ਤੇ ਮੈਂ ਕਿਹਾ ਵੇਗੀ ਆ।
ਠੀਕ ਹੈ। ਅੱਛਾ।
ਤੇ ਇਹ ਬੇਨਤੀ, ਜੇ ਤੇ ਪੈਸੇ ਹੁੰਦੇ ਆ ਨਾ ਵੀਰ ਜੀ ਫੇਰ ਸਾਈ ਪਾਇਆ ਕਰੋ, ਜੇ ਨਹੀਂ ਹੈਗੇ, ਜੇ ਕਿਸੇ ਕੋਲ ਲੈਣੇ ਹੁੰਦੇ ਆ ਫਿਰ ਤੇ ਨਾ ਪਾਇਆ ਕਰੋ, ਅਗਲੇ ਦਾ ਡੰਗਰ ਖਰਾਬ ਹੁੰਦਾ ਵੀ।
ਠੀਕ ਆ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਉਂ ਹੁਣ ਬੱਝੀ ਰਹੀ, ਜੇ ਹੋਰ ਕਿਸੇ ਵੀਰ ਭਰਾ ਦਾ ਫੋਨ ਆਉਂਦਾ ਤੇ ਅਸੀਂ ਆਖਿਆ ਨਹੀਂ ਸਾਈ ਆਈ ਆ ਜੀ, ਉਹਨੇ ਦੂਜੇ ਦਿਨ ਨੇ ਆਖਿਆ ਜੀ ਮੇਰੇ ਕੋਲ ਨਹੀਂ ਪੈਸੇ ਬਣੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਆਹ ਚਲੋ ਹੁੰਦੀਆਂ, ਫਿਰ ਸਾਡਾ ਡੰਗਰ ਖਰਾਬ ਹੁੰਦਾ ਨਾ, ਅਗਲਾ ਆਖ ਦਿੰਦਾ ਵੀ ਸਾਨੂੰ ਆਂਦੇ ਵੇਗੀ ਵੇਗੀ ਆ, ਤੇ ਮੁੜ ਕੇ ਹੁਣ ਆਪਾਂ ਦੂਜੀ ਵਾਰ ਇਹ ਵੀਡੀਓ ਹੀ ਪਾਉਣ ਲੱਗੇ ਆ।
ਚਲੋ ਕਈ ਵਾਰੀ ਕਈ ਮਜਬੂਰੀਆਂ ਹੋ ਜਾਂਦੀਆਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ
ਤੇ ਕਿੰਨੇ ਚਿਰ ਦੀ ਗੱਭਣ ਆ ਇਹ?
ਇਹਨੂੰ ਪੰਜਾਂ ਪੰਜਾਂ ਮਹੀਨਿਆਂ ਤੋਂ ਤਾਂ ਹੀ ਹੋ ਗਏ ਜੀ, ਛੇਵਾਂ ਦੇ ਲਾਗੇ ਲੱਗਣ ਹੀ ਵਾਲਾ ਜੀ, ਪਹਿਲਾ ਸੂਆ ਜੀ।
ਠੀਕ ਹੈ। ਤੇ ਸੂਆ ਪਹਿਲਾ ਨਾ? ਤੋਰੋ ਫਿਰ ਇਹਨੂੰ। ਸੂਆ ਪਹਿਲਾਂ ਹੀ ਸੂਣਾ ਇਹਨੇ ਤੇ ਪੰਜਾਂ ਮਹੀਨਿਆਂ ਤੋਂ ਉੱਪਰ ਜਿਹੜੀ ਗੱਭਣ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ ਦੇ ਦਾਂਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ।
ਹਾਂ ਕਰ ਦਾਂਗੇ, ਕੋਈ ਨਹੀਂ, ਸਾਂਭ ਸੂੰਭ ਛੱਡ ਦਾਂਗੇ ਜਿਹੜੀ ਇਹ ਤਿੰਨਾਂ ਚੌਂ ਮਹੀਨੇ ਦੀ ਸਾਂਭ ਆ ਨਾ, ਪਰ ਬੱਚੀ ਜਦੋਂ ਚੌਵਾਂ ਮਹੀਨਿਆਂ ਨੂੰ ਸੂਗੀ ਤੇ ਪੈਂਤੀ ਹਜ਼ਾਰ ਦੀ ਆ।
ਕਰ ਦੋਗੇ ਵਿੱਚੋਂ ਛੋਟ ਛਾੜ? ਅੱਛਾ। ਅੱਛਾ। ਠੀਕ ਆ।
ਹਾਂਜੀ ਹਾਂਜੀ ਇਹ ਸਾਂਭ ਛੱਡਣ ਦੇ ਜੀ ਉਹਨਾਂ ਨੇ।
ਠੀਕ ਆ।
ਹਾਂਜੀ ਹਾਂਜੀ ਠੀਕ ਹੈ ਵੀਰ ਜੀ, ਜਿਹੜੀਆਂ ਸੂਈਆਂ ਆਪਣੀਆਂ ਇੱਥੋਂ ਆਣ ਕੇ ਚਵਾਈ ਕਰਕੇ ਖੜਨ, ਇਹ ਗੱਭਣ ਆ, ਪਾਸ ਕਰਕੇ ਖੜਨ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਹਾਂਜੀ। ਇਹ ਇਹ ਪਾਸ ਕਰਕੇ ਖੜਦਾ ਨਾ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਚ ਚਾਖ ਕੇ ਪਸ਼ੂ ਖਰੀਦੋ ਜੀ।